ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਵਾਹਿਗੁਰੂ ਜੀ, ਹੁਣ ਅੱਜ ਬਣਾਉਣੇ ਆ ਇਹ ਆਪਾਂ ਨੇ ਮਿੱਠਾ ਘੋਲਤਾ ਸੀਗਾ ਸ਼ੱਕਰ। ਸ਼ੱਕਰ ਦੁਪਹਿਰੀ ਘੋਲਤੀ ਸੀਗੀ ਕੰਮ ਨਿਬੇੜ ਕੇ, ਤੇ ਹੁਣ ਗੁੰਨਦੇ ਹਾਂ ਆਟਾ। ਆਟਾ ਸਾਣ ਲਿਆ ਆਪਾਂ ਨੇ ਤੇ ਅੱਜ ਬਣਾਉਣੇ ਆ ਮਿੱਠੀਆਂ ਰੋਟੀਆਂ। ਬੱਚੇ ਕਹਿੰਦੇ ਅੱਜ ਮਿੱਠੀਆਂ ਰੋਟੀਆਂ ਖਾਣੀਆਂ ਨੇ। ਇੰਨੇ ਆਟਾ ਗੁੰਨ ਦਿੰਦੀ ਹਾਂ ਮੈਂ, ਫਿਰ ਦੇਖਦੀ ਹਾਂ ਵੀ ਉਰੇ ਅੰਦਰ ਲਾਹਾਂ ਕਿ ਨੀਚੇ। ਇੰਨੇ ਆਟਾ ਗੁੰਨ ਕੇ ਭਾਂਡੇ ਢਿੰਡੇ ਮਾਂਜਾਂਗੇ, ਸਾਫ਼ ਕਰਾਂਗੇ ਦੁੱਧ ਦੱਧ ਵਾਲੇ, ਅਤੇ ਉਸ ਤੋਂ ਬਾਅਦ ਫਿਰ ਲਾ ਲਾਂਗੇ। ਨਾਲੇ ਆਟਾ ਟਿਕ ਜੇ ਜਾਊਗਾ। ਧੁੱਪ ਬੜੀ ਆ ਰਸੋਈ 'ਚ ਤਾਂ, ਸੀਸੇ ਦੀ ਫਿਰ ਉਹੀ ਧੁੱਪ ਬਹੁਤ ਪੈਂਦੀ ਆ। ਅਤੇ ਲੋ ਜੀ, ਰੋਟੀ ਮੈਂ ਲਾਉਣ ਲੱਗੀ ਸੀਗੀ ਨੀਚੇ ਚੁੱਲ੍ਹੇ 'ਤੇ। ਮੈਂ ਕਿਹਾ ਬਹਿ ਕੇ ਲਾ ਲੈਣੀ ਆ, ਨਾਲੇ ਨਾਲੇ ਪਰੌਂਠੇ ਘਿਓ ਲਾ ਲੂੰਗੀ, ਅਤੇ ਉਹਦੇ ਕਰਕੇ ਫਿਰ ਮੈਂ ਨੀਚੇ ਹੀ ਅੱਗ ਬਾਲ ਲਈ। ਅੱਗ ਬਾਲੀ ਮੈਂ ਲੇਟ ਏ ਥੋੜ੍ਹੀ ਜਿਹੀ, ਸੱਤ ਵਜੇ। ਉੱਧਰ ਸੇਕ ਬਹੁਤ ਪੈਂਦਾ ਸੂਰਜ, ਇੱਧਰੋਂ ਸੀਸਿਆਂ ਦਾ ਸੂਰਜ ਦਾ ਛਿਪ ਜਾਂਦਾ ਅਤੇ ਇੱਧਰ ਸੀਸਿਆਂ 'ਤੇ ਪੈਂਦਾ ਸੂਰਜ, ਸੀਸਿਆਂ 'ਤੇ ਪੈ ਕੇ ਫਿਰ ਇੱਧਰ ਪੈਂਦਾ। ਕੱਲ੍ਹ ਮਿੱਟੀ ਲਾ ਲਈ ਸੀਗੀ, ਪੋਚਾ ਲਾ ਤਾ ਪਾਂਡੂ ਦਾ ਸਾਫ ਸੁਥਰਾ ਕਰਕੇ। ਅੱਜ ਮੈਂ ਕਿਹਾ ਫਿਰ ਨੀਚੇ ਹੀ ਲਾ ਲੈਣੀ ਆ।
ਵਿੱਚ ਹੀ ਭੋਲਾ ਆ ਗਿਆ।
ਉਹਨਾਂ ਨੇ ਮਾਵਾਂ ਧੀਆਂ ਨੇ ਆਪਦਾ ਉਹ ਕਰ ਲਿਆ। ਆਹ ਪਤਾ ਹੀ ਨਹੀਂ ਸੀ ਵੀ ਮੂਹਰੇ ਤਰੀ ਬੰਨੀ ਵੀ ਆ ਚਾਦਰ, ਇਹਦੇ ਕਰਕੇ ਹਨੇਰਾ ਲੱਗਦਾ, ਅੱਗੇ ਤਾਂ ਦਿਖ ਜਾਂਦਾ। ਪੱਲੀ ਦੋਨਾਂ ਹੁੰਦੀਆਂ ਨੇ ਇੰਨੇ, ਬਸ ਪੰਜ ਚਾਰ ਕੁ ਰਹਿ ਗਈਆਂ, ਤਾਂ ਹੀ ਤਾਂ ਹੇਠਾਂ ਲੱਗੀ ਤੀ। ਹੇਠਾਂ ਛੇਤੀ ਪੱਕ ਜਾਣਗੀਆਂ।
ਹੂੰ, ਚੁੱਲ੍ਹੇ ਤੇ ਛੇਤੀ ਪੱਕ ਜਾਂਦੀ।
ਛੇਤੀ ਪੱਕ ਜਾਂਦੀਆਂ ਨੇ। ਉੱਥੇ ਤਾਂ ਗੈਸ ਤੇ ਨਾਲੇ ਖੜਨਾ ਇੰਨਾ ਟਾਈਮ ਪਊਗਾ, ਔਖਾ ਸੇਕ, ਨਾਲੇ ਹੌਲੀ ਹੌਲੀ ਰੜਦੀਆਂ ਨੇ। ਜੇ ਪਰੌਂਠੇ ਲਾਉਣੇ ਹੁੰਦੇ ਨੇ ਮੈਂ ਫਿਰ ਤਾਂ ਮੈਂ ਉਰੀ ਲਾ ਲਾਂ, ਚੁੱਲ੍ਹੇ ਤੇ ਲਾ ਲੈਂਦੀ ਹੁੰਦੀ। ਜੇ ਲਾਈਟ ਗਈ, ਉਹਦੇ ਫਿਰ ਚਾਨਣਾ ਪਈ ਜਾਂਦਾ।
ਜੀ ਵਾਹਿਗੁਰੂ ਜੀ, ਇੱਧਰ ਕੱਟਾ ਲੈਣ ਵਾਲੇ ਆ ਗਏ। ਹੁਣ ਸਰਦਾਰ ਸਾਹਿਬ ਹੈ ਨਹੀਂ, ਉਹ ਦੁੱਧ ਪਾਉਣ ਗਏ ਵੇ ਨੇ। ਹੁਣ ਖਲਾਵਾਂ ਇੱਧਰੋਂ ਅਰਸ਼ ਨੂੰ ਕਹਿ
ਜੱਸ ਭੇਜ ਦੇ, ਭੇਜ ਦੇ।
ਨੂੰ ਕਹਿ ਰਹੀ ਸੀਗੀ, ਮੈਂ ਕਿਹਾ ਤੇਤੋਂ ਖੁੱਲ੍ਹ ਜੂਗਾ ਜਾਂ ਭਾਈ ਖੋਲ੍ਹਣਗੇ, ਦੇਖ ਲਾ।
ਨਹੀਂ ਉਰੇ ਭਾਈ ਨੂੰ ਕਹਦੇ ਆਪੇ ਖੋਲਣਗੇ, ਖੋਲੇਗਾ।
ਦੁੱਧ ਤਿੰਨ ਕੁ ਲੀਟਰ, ਤਿੰਨ ਚਾਰ ਲੀਟਰ ਇਹ ਵੇਲਾ ਹੈ। ਤੇ ਹੁਣ ਜੇ ਗੱਭਣ ਰਹਿ ਗਈ ਆ, ਫਿਰ ਮੁੜ ਕੇ ਤਾਂ ਅੱਗੇ ਕੀ ਹੈ। ਦੁੱਧ ਚਾਰ ਲੀਟਰ ਦਾ ਸੀ ਇੱਕ ਟਾਈਮ ਤੇ ਠੀਕ ਹੈ ਤੇ ਇੱਕ ਟਾਈਮ ਭਾੜੇ ਦੇ, ਠੀਕ ਹੈ। ਜਾਂ ਤਾਂ ਦੀ ਸ਼ਾਮ ਨੂੰ ਲੈ ਆ, ਹੁਣ ਚਵਾ ਕੇ ਵੇਖ ਲੈ।
ਲਓ ਜੀ, ਖੋਲ੍ਹ ਕੇ ਦੇ ਤਾ ਅਰਸ਼ ਨੇ। ਭਾਈ ਉੱਥੋਂ ਫੜ ਕੇ ਲੈ ਗਏ ਮੱਝ ਕੋਲੋਂ। ਮੱਝ ਵੀ ਦੇਖ ਰਹੇ ਸੀਗੇ, ਇੱਕ ਕਹਿੰਦੇ ਚੋ ਕੇ ਦੇਖ ਲਾਂਗੇ, ਦੂਜਾ ਭਾਈ ਦੂਜੇ ਨੂੰ ਕਹਿ ਰਿਹਾ ਸੀਗਾ ਸ਼ਾਮ ਨੂੰ ਚੋ ਕੇ ਦੇਖ ਲਈ। ਅਤੇ ਇਹ ਲਓ ਜੀ, ਅਰਸ਼ ਫੜਾ ਕੇ ਆਉਂਦਾ ਹੁਣ ਉਹਨਾਂ ਨੂੰ। ਅਤੇ ਰਹਿ ਗਈ ਇੱਕ ਨੰਨੀ, ਇੱਕ ਨੰਨੀ ਪਹਿਲਾਂ ਵਗ ਗਈ। ਇਹ ਮੱਝ ਦੇਖ ਰਹੇ ਸੀਗੇ, ਇਹਨੂੰ ਫੜਾ ਕੇ ਆਊ। ਅਤੇ ਹੁਣ ਸ਼ਾਮ ਨੂੰ ਚਲੇ ਗਏ ਸੀਗੇ ਇੱਧਰ ਖੇਤ 'ਚ ਆਪਾਂ ਗੇੜਾ ਮਾਰਨ, ਜਿੱਥੇ ਆਪਣੀਆਂ ਸਬਜ਼ੀਆਂ ਭਾਜੀਆਂ ਨੇ। ਲੋ ਜੀ, ਇੱਧਰ ਸਬਜ਼ੀਆਂ ਭਾਜੀਆਂ ਕੱਲ੍ਹ ਲੱਗ ਗਈਆਂ ਸੀਗੀਆਂ, ਦੋ ਭਰਿੰਡੀਆਂ, ਦੋ ਭਰਿੰਡੀਆਂ ਅੱਜ ਲੱਗ ਗਈਆਂ, ਤੋੜ ਲਈਆਂ ਸੀਗੀਆਂ ਸਵੇਰੇ। ਇੱਕ ਕੱਲ੍ਹ ਛੱਡ ਗਈ ਸੀਗੀ, ਹੁਣ ਇਹ ਮੈਂ ਤੋੜਦੀ ਹਾਂ ਇੱਕ, ਤੋੜ ਕੇ ਸਵੇਰੇ ਬਣਾਵਾਂਗੇ ਹੁਣ ਆਪਾਂ। ਅਤੇ ਲੋ ਜੀ, ਚੱਲਦੇ ਹਾਂ ਅੰਦਰ, ਸਵੇਰੇ ਨਾਲੇ ਪਾਣੀ ਦੇਵਾਂਗੇ। ਇੱਧਰ ਦੁੱਧ ਧਰਤਾ ਆਪਾਂ ਸਵੇਰੀਓਂ ਹਾਰੇ 'ਚ, ਗੋਹੇ ਲਗਾ ਤੇ ਇੱਥੇ ਝਾੜੂ ਲਗਾਤਾ, ਹਾਰੇ 'ਚ ਦੁੱਧ ਧਰਤਾ ਗੋਹੇ ਲਗਾ ਕੇ। ਅਤੇ ਲੋ ਜੀ, ਇੱਥੇ ਝਾੜੂ ਲਗਾਤਾ, ਸਾਫ਼ ਕਰਤਾ ਮੈਂ। ਅਤੇ ਇਹ ਪੇਤੀ ਲਾ ਰਹੀ ਆ ਝਾੜੂ ਦੁਬਾਰੇ ਹੁਣ।
ਮੇਰਾ ਝਾੜੂ ਆ, ਕਹਿੰਦੀ ਮੈਂ ਝਾੜੂ ਲਾਉਣਾ।
ਤੇ ਲੋ ਜੀ, ਹੁਣ ਸਬਜ਼ੀ ਬਣਾਉਣੇ ਆ। ਇੱਥੇ ਪਹਿਲਾਂ ਭਰਿੰਡੀਆਂ ਤਲ ਲਈਆਂ, ਪਹਿਲਾਂ ਧੋਤੀਆਂ ਸਮਾਰਤੀਆਂ ਸੀਗੀਆਂ, ਮੈਂ ਸਵੇਰਿਓਂ ਕੱਟ ਲਈਆਂ। ਸਾਰਾ ਕੰਮ ਨਿਬੜ ਗਿਆ ਆਪਣਾ। ਹੁਣ ਆਪਾਂ ਭਰਿੰਡੀਆਂ ਤਲ ਲਈਏ ਪਹਿਲਾਂ, ਭਰਿੰਡੀਆਂ ਦੀ ਸਬਜ਼ੀ ਬਣਾਉਂਦੇ ਆ। ਤਲ ਕੇ ਉਹਦੇ ਵਿੱਚ ਕੱਢ ਲਏ ਭਾਂਡੇ 'ਚ। ਅਤੇ ਇੱਧਰ ਪਿਆਜ਼ ਭੁੰਨਦੇ ਆ ਹੁਣ। ਪਿਆਜ਼ ਭੁੰਨ ਕੇ ਥੋੜ੍ਹਾ ਜਿਹਾ ਭੁੰਨ ਲਈਏ, ਫਿਰ ਬਾਅਦ 'ਚ ਪਾਉਂਗੀ ਭਰਿੰਡੀਆਂ ਲੂਣ ਮਿਰਚ ਪਾ ਕੇ। ਲੋ ਜੀ, ਲੂਣ ਮਿਰਚ ਪਾਤਾ, ਹਲਦੀ ਪਾਤੀ ਅਤੇ ਭਰਿੰਡੀਆਂ ਰਲਾ ਲਈਆਂ, ਮਿਕਸ ਕਰ ਲਈਆਂ ਇਹਦੇ ਵਿੱਚ। ਭਰਿੰਡੀਆਂ ਦੀ ਸਬਜ਼ੀ ਬਣਾ ਲਈ ਆ। ਅਤੇ ਲੋ ਜੀ, ਬੱਚੇ ਲੂਣ ਮਿਰਚ ਦੇਖਦੀ ਸੀਗੀ ਮੈਂ ਥੋੜ੍ਹਾ ਜਿਹਾ ਲਾ ਕੇ, ਵਧੀਆ ਠੀਕ ਹੈ। ਅਤੇ ਸਬਜ਼ੀ ਕੱਢ ਲਈ ਇਹਦੇ 'ਚ ਆਪਾਂ ਨੇ ਭਰਿੰਡੀਆਂ ਦੀ।
ਹੁਣ ਸਰ ਜੂਗੀ, ਬੱਚੇ ਖਾ ਲੈਣਗੇ। ਅਤੇ ਅਰਸ਼ ਨਹੀਂ ਖਾਂਦਾ ਆਲੂ ਬਤਾਊਂ, ਅਤੇ ਆਪਾਂ ਨੇ ਬਣਾ ਲਈ ਸੀਗੀ ਭਰਿੰਡੀਆਂ ਦੀ ਸਬਜ਼ੀ ਉਹਦੇ ਲਈ। ਹੁਣ ਬਣਾਉਣੇ ਆਪਾਂ ਇਹਦੇ 'ਚ ਆਲੂ ਬਤਾਊਂ ਪਏ ਨੇ, ਹੁਣ ਸਰਜੂ, ਸ਼ਾਮ ਨੂੰ ਫੇਰ ਸਰ ਜੂਗਾ ਆਪਣਾ। ਹੁਣ ਪਿਆਜ਼ ਭੁੰਨ ਲਏ, ਭੁੰਨ ਕੇ ਫਿਰ ਇਹ 'ਚ ਲੂਣ ਮਿਰਚ ਹਲਦੀ ਪਾ ਲਈ, ਉਹਦੇ ਵਿੱਚ ਕੱਢ ਲਈ ਆਪਾਂ ਭਰਿੰਡੀਆਂ ਦੀ ਸਬਜ਼ੀ, ਉਹ ਖਾ ਲੂਗਾ ਭਰਿੰਡੀਆਂ ਦੀ, ਹੁਣ ਖਾ ਜੂਗਾ, ਸਕੂਲ ਜਾਊਗਾ ਅਤੇ ਸ਼ਾਮ ਨੂੰ ਆ ਕੇ ਖਾ ਲੂ। ਆਪਾਂ ਬਤਾਊਆਂ ਦੀ ਬਣਾ ਲੈਂਦੇ ਹਾਂ, ਜਿਹੜੇ ਹੋਰ ਨੇ ਕਿਸੇ ਨੇ ਖਾਣੀ ਹੋਊ ਉਹ ਖਾ ਲੂਗਾ। ਬੇਟਾ ਹੈ ਨਹੀਂ ਉਰੇ, ਉਹ ਗਿਆ ਵਾ ਘੁੰਮਣ ਘਮਾਉਣ। ਅਤੇ ਲਓ ਜੀ, ਹੁਣ ਪਾਤੀ ਆਲੂ ਅਤੇ ਬਤਾਊਂ ਇਹਦੇ ਵਿੱਚ। ਪਹਿਲਾਂ ਪਿਆਜ਼ ਭੁੰਨ ਲਏ, ਉਸ ਤੋਂ ਬਾਅਦ ਆਲੂ ਬਤਾਊਂ ਪਾ ਤੇ। ਹੁਣ ਇਹਨਾਂ ਨੂੰ ਮਿਕਸ ਕਰਦਾ ਮੈਂ, ਚੰਗੀ ਤਰ੍ਹਾਂ ਰਲਾ ਦਾਂ। ਰਲਾ ਕੇ ਮਿਕਸ ਕਰਕੇ ਫਿਰ ਢੱਕ ਦੂੰ, ਇੰਨੇ ਰਿੱਝ ਜੂਗੀ। ਇੰਨੇ ਆਪਾਂ ਕੰਮਕਾਰ ਝਾੜੂ ਪੋਚਾ ਕੰਮਕਾਰ ਕਰਦੇ ਹਾਂ। ਇੱਕ ਤਾਂ ਪੀਤੀ ਬਹੁਤ ਲੇਟ ਕਰ ਦਿੰਦੀ ਆ, ਹੁਣ ਸਾਨੂੰ ਗੱਲਾਂ ਮਾਰੀ ਜਾਂਦੇ ਇਹਦੇ ਨਾਲ। ਲੋ ਜੀ, ਰਲਾ ਦਈਏ, ਮਿਕਸ ਕਰਦਾ। ਕੜਛੀ ਫੇਰ ਕੇ ਢੱਕ ਗਈ ਸੀਗੀ, ਹੁਣ ਦੁਬਾਰੇ ਵਿੱਚ ਫਿਰ ਮੈਂ ਆ ਗਈ ਸੀਗੀ ਅਤੇ ਕੜਛੀ ਫੇਰਨ ਮੈਂ ਕਿਹਾ ਰਿੱਝ ਜੂਗੀ ਸਮਾਰ ਕੇ ਸਬਜ਼ੀ, ਫਿਰ ਲਾ ਦੂੰ ਬਤਾਊਂ। ਤਾਂ ਰਿੱਝ ਗਈ, ਆਲੂ ਥੋੜ੍ਹੇ ਜਿਹੇ ਕੱਚੇ ਨੇ ਹਲੇ। ਅੱਜ ਤਾਂ ਦੋ ਦੋ ਸਬਜ਼ੀਆਂ ਬਣਾਉਣੇ ਆ ਸਵੇਰੇ ਸ਼ਾਮ ਨੂੰ। ਹੁਣ ਇੱਕ ਉਰੇ ਸੇਕ ਆ ਜਾਂਦਾ, ਇੱਕ ਹੁਣ ਅਰਸ਼ ਖਾ ਕੇ ਜਾਂਦਾ, ਬਾਰਾਂ ਵਜੇ ਰੋਟੀ ਖਾਂਦਾ, ਗਿਆਰਾਂ ਵਜੇ ਲੇਟ ਉੱਠਦਾ, ਲੇਟ ਰੋਟੀ ਖਾਂਦਾ, ਫਿਰ ਸ਼ਾਮ ਨੂੰ ਆ ਕੇ ਖਾਊਗਾ। ਫਿਰ ਹੁਣ ਸਵੇਰੀਓ ਬਣਾ ਲੈਣੇ ਆ ਸਬਜ਼ੀ, ਹੁਣ ਆਪਾਂ ਨੂੰ ਆਥਣ ਨੂੰ ਵੀ ਸਰ ਜੂਗਾ ਇਹਦੇ ਨਾਲ। ਚਲੋ ਜੀ, ਹੁਣ ਐਲ ਸੀ ਡੀ ਦੇਖਦੇ ਨੇ ਬੱਚੇ। ਇੱਧਰ ਮੈਂ ਪਾਉਣ ਲੱਗ ਗਈ ਸੀਗੀ ਚੌਲ, ਕਟਾ ਕੇ ਲਿਆਂਦੇ ਨੇ ਬਾਸਪਤੀ ਦੇ, ਅਤੇ ਫਿਰ ਮੈਂ ਇਹਦੇ ਵਾਲੇ ਆਏ ਸੀਗੇ ਜਿਹੜੇ ਉਹ ਅੱਡ ਕੱਢਤੇ, ਛੋਟੇ ਡੱਬੇ 'ਚ ਪਾ ਲਏ, ਉਹਦੀ ਖੀਰ ਖੂਰ ਬਣ ਜਿਆ ਕਰੂਗੀ। ਅਤੇ ਇਹ ਬਾਸਪਤੀ ਦੇ ਇੱਕ ਭਰ ਦੇਣੀ ਆ ਇਹ ਡੱਬਾ। ਅਤੇ ਲਓ ਜੀ, ਇੱਕ ਭਰਤਾ ਇਹ ਡੱਬਾ, ਇੱਕ ਇਹ ਛੋਟੇ ਪਾ ਲਏ, ਇੱਕ ਇਹ ਬਾਸਪਤੀ ਵਾਲਾ ਪਾ ਲਿਆ, ਸਰ੍ਹੋਂ ਦੀ ਪੀਪੀ ਵਾਲੀ 'ਚ ਪਾ ਲਏ। ਦੋ ਡੱਬੇ ਭਰਤੇ ਅਤੇ ਉੱਪਰ ਰੱਖ ਤੇ। ਇਹ ਦਾਲਾਂ ਵਾਲੇ ਡੱਬੇ ਨੇ ਆਪਣੇ। ਇੱਕ ਭਰਤਾ ਇਹ ਮੈਂ ਵੱਡਾ, ਇਹ ਖਾਲੀ ਕਰ ਲਿਆ ਸੀਗਾ ਪਹਿਲਾਂ, ਖਾਲੀ ਕਰ ਲਿਆ, ਇੱਕ ਇਹ ਭਰ ਲਿਆ, ਇੱਕ ਉਹ ਭਰ ਲਿਆ, ਇੱਕ ਇਹ ਰੱਖ ਤੇ ਨੇ ਝੋਲੇ 'ਚ ਪਾ ਕੇ। ਨੰਨੀ ਪਰੀ ਲੈ ਜੂਗੀ ਚੌਲ ਖਾਣ ਵਾਸਤੇ, ਆਪਦੇ ਪਿੰਡ ਨੂੰ ਲੈ ਜੂਗੀ, ਲਿਫਾਫੇ 'ਚ ਪਾ ਕੇ ਰੱਖਤੇ ਨੇ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।